ਗੁਰਪ੍ਰੀਤ ਸਿੰਘ ਗ੍ਰੰਥੀ ਜੀ, ਪਿੰਡ ਖੁੱਡੀ ਖੁਰਦ ਤੋਂ। ਮੈਂ ਗੁਰਦੁਆਰਾ ਨਿਸ਼ਾਨ ਸਾਹਿਬ ਬੀਕਾ ਸੂਰਜ ਪੱਤੀ ਵਿਖੇ ਡਿਊਟੀ ਕਰਦਾ ਜੀ। ਅੱਜ ਮੈਂ 4-5 ਦਿਨਾਂ ਪਿੱਛੋਂ ਘਰੇ ਗੇੜਾ ਮਾਰਿਆ ਸੀਗਾ ਅਤੇ ਮੇਰੇ ਘਰ ਦੇ ਵਿੱਚ ਚੋਰੀ ਹੋਈ ਆ। ਜੀ ਦੇਖੋ, ਸਾਰਾ ਸਮਾਨ ਖੰਡਿਆਇਆ ਪਿਆ। ਤਕਰੀਬਨ 50,000 ਰੁਪਏ ਦੀ ਰਾਸ਼ੀ ਸੀ ਮੇਰੇ ਘਰ ਦੇ ਵਿੱਚ ਜੋ ਪਈ ਹੋਈ ਸੀ, ਉਹ ਚੋਰਾਂ ਦੇ ਵੱਲੋਂ ਚੁਰਾ ਲਈ ਗਈ ਹੈ ਅਤੇ ਤਕਰੀਬਨ ਜਿਹੜਾ ਸਮਾਨ ਸੀ, ਉਹ ਸਮਾਨ ਵੀ ਸਾਰਾ ਹੀ ਪੱਤ ਪੱਤ ਕਰਕੇ ਸਿੱਟਿਆ ਪਿਆ। ਉਹਦੇ ਵਿੱਚੋਂ ਸਮਾਨ ਵੀ ਬਹੁਤ ਜ਼ਿਆਦਾ ਲੈ ਗਏ ਨੇ ਜੀ। ਜਿਸ ਤਰ੍ਹਾਂ ਇੱਥੇ LCD ਲੱਗੀ ਹੋਈ ਸੀਗੀ, ਉਹ LCD ਵੀ ਲੈ ਗਏ ਚੱਕ ਕੇ ਅਤੇ ਹੋਰ ਪਤਾ ਨਹੀਂ ਕਿੰਨਾ ਕੁ ਸਮਾਨ ਚੱਕ ਕੇ ਲੈ ਕੇ ਗਏ ਨੇ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਅਤੇ ਮੇਰੇ ਵੀਰਾਂ ਨੂੰ ਕਿ ਮੇਰਾ ਪੂਰਾ ਸਹਿਯੋਗ ਦਿੱਤਾ ਜਾਵੇ, ਜੋ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਅਤੇ ਉਹਨਾਂ ਦੀ ਪਤਾ ਲਗਾਇਆ ਜਾਵੇ। ਸੋ ਮੈਂ ਬਹੁਤ ਔਖੇ ਹੋ ਕੇ ਸਮਾਨ ਬਣਾਇਆ ਸੀ ਘਰ ਦਾ, ਤਕਰੀਬਨ ਸਾਰਾ ਹੀ ਉਹ ਸਮਾਨ ਤਕਰੀਬਨ ਲੈ ਗਏ ਨੇ ਜੀ। ਸੋ ਬੇਨਤੀ ਮੇਰੀ ਪ੍ਰਵਾਨ ਕਰਨੀ। ਸੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਨਗਰ ਖੁੱਡੀ ਖੁਰਦ ਦੀਆਂ ਸੰਗਤਾਂ ਨੂੰ ਅਤੇ ਹੰਡਿਆਏ ਦੀਆਂ ਸੰਗਤਾਂ ਨੂੰ ਕਿ ਮੇਰਾ ਸਹਿਯੋਗ ਦਿੱਤਾ ਜਾਵੇ ਜੀ।